ਆਹ ਰੱਖੜੀ ਆਪਣਾ 300 ਰੁਪਏ ਦੀ ਆਫਰ ਲਾਈ ਹੈ ਜੀ ਵਿੱਚ ਇਹ।
ਇਹ ਚਾਂਦੀ ਦੀ ਹੈ?
ਹਾਂਜੀ ਹਾਂਜੀ, ਚਾਂਦੀ ਦੀ ਹੈ ਜੀ, ਬਿਲਕੁਲ।
ਤੇ ਪਿਛਲੀ ਪਿੱਛੇ ਵੀ ਚਾਂਦੀ ਦੀ ਹੈ?
ਪਿਓਰ ਚਾਂਦੀ ਦੀ ਹੈ ਜੀ ਇਹ। ਪਿੱਛੇ ਵੀ ਚਾਂਦੀ ਦੀ, ਪਿਓਰ ਚਾਂਦੀ ਦੀ ਹੈ ਜੀ ਇਹ। ਇਹ ਵੀ ਪਿਓਰ ਚਾਂਦੀ ਦੀ ਹੈ ਜੀ।
ਇਹ ਰੱਖੜੀ ਚਾਂਦੀ ਦੀ ਹੈ। ਕਿੰਨੇ ਦੀ ਹੈ ਇਹ?
ਇਹ ਵੀਰੇ 300 ਰੁਪਏ ਦੀ ਲਾਈ ਹੈ ਜੀ ਆਪਾਂ ਰੱਖੜੀ ਇਹ।
ਠੀਕ ਹੈ ਵੀਰੇ।
ਇਹ ਆਪਾਂ ਰੱਖੜੀ ਲੈ ਕੇ ਆਏ ਆ ਜੀ, ਇਹ ਆਪਣੀ 350 ਰੁਪਏ ਦੀ ਰੱਖੜੀ ਹੈ ਜੀ ਵਾਲੀ।
ਹਾਂਜੀ।
ਤੇ ਆ 300 ਰੁਪਏ ਦੀ ਹੈ ਜੀ ਇਹ।
ਇਹ ਕੰਪਲੀਟ ਸੈੱਟ ਹੋਊ ਵਿੱਚ?
ਇਹ ਕੰਪਲੀਟ ਸੈੱਟ ਹੈ ਜੀ ਸਾਰਾ, ਟੋਟਲੀ ਕੰਪਲੀਟ ਸੈੱਟ ਹੈ ਜੀ।
ਕਿੰਨੇ ਦਾ ਹੈ ਸੈੱਟ?
ਇਹ 350 ਰੁਪਏ ਦਾ ਲਾਇਆ ਜੀ ਆਪਾਂ।
ਓਕੇ, ਵਿੱਚ ਕੀ ਕੀ ਹੈ ਇਹਦੇ?
ਇਹਦੇ ਵਿੱਚ ਨਾਲ ਆਪਣਾ ਚਾਕਲੇਟ ਆ, ਸੰਦੂਰ ਆ, ਨਾਲ ਚਾਵਲ ਆ ਤੇ ਨਾਲ ਰੱਖੜੀ ਆ।
ਪੂਰਾ ਸੈੱਟ ਬਣਾ ਕੇ ਰੱਖਿਆ ਹੋਇਆ।
ਹਾਂ, ਸੈੱਟ ਕੰਪਲੀਟ ਸੈੱਟ ਰੱਖਿਆ ਹੈ ਜੀ ਆਪਾਂ।
ਹਾਂਜੀ ਹਾਂਜੀ, ਓਕੇ।
ਇਹ ਆਪਾਂ 350 ਰੁਪਏ ਦਾ ਲਾਇਆ ਜੀ ਇਹ।
ਠੀਕ ਹੈ ਵੀਰੇ।
ਹਾਂਜੀ, ਆਹ ਰੱਖੜੀ ਆਪਾਂ 600 ਰੁਪਏ ਦੀ, ਜਿਹੜੀ ਮਰਜ਼ੀ ਲੈ ਜਾਓ ਸਾਡੇ ਕੋਲ ਆਹ ਵਾਲੀ।
ਆਹ ਵੀਰੇ?
ਆਹ ਵਾਲੀ, ਆਹ ਵਾਲੀ। ਆ ਵੀਰੇ, ਇਹ ਪਿਓਰ ਚਾਂਦੀ ਦੀ ਹੈ ਵੀਰੇ, ਇਹ 925 ਵਾਲੀ ਚਾਂਦੀ ਹੈ ਇਹ।
ਇਹ 600 ਦੀ ਹੈ।
ਇਹ ਪਿਓਰ ਚਾਂਦੀ ਦੇ ਵਿੱਚ ਆਪਾਂ ਬਣਾਈ ਹੈ।
ਕਿੰਨੀ? ਸਿਰਫ 600 ਦੀ?
600 ਰੁਪਏ ਸਿਰਫ, ਓਨਲੀ 600 ਰੁਪਏ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਹੋਰ ਕੀ ਕੀ ਆਈਟਮ ਆਉਂਦੀ ਆ?
ਹੋਰ ਆਪਣੇ ਕੋਲ ਪਾਇਲਾਂ ਬਹੁਤ ਵਧੀਆ ਲਾਈਟ ਵੇਟ ਦੇ ਵਿੱਚ ਆਈਆਂ ਹੋਈਆਂ ਆਪਣੇ ਕੋਲ ਪਾਇਲਾਂ। ਆਹ ਦੇਖੋ।
ਝਾਂਜਰਾਂ।
ਝਾਂਜਰਾਂ ਜੀ, ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜ੍ਹੇ Gill chowk, GULZAR JEWELLERS ਵਾਲਿਆਂ ਦੇ। ਰੱਖੜੀਆਂ ਦੇ ਆਫਰ ਲੱਗੀ ਹੋਈ ਆ, ਚਾਂਦੀ ਹੋ ਗਈ, ਸੋਨਾ ਹੋ ਗਈ, ਮੁੰਦੀਆਂ ਦੀ ਹੋ ਗਈ, ਆਫਰ ਲਾਈ ਹੋਈ ਆ ਬਾਈ ਨੇ ਬਹੁਤ ਵਧੀਆ। ਤੇ ਆਜੋ ਵੀਡੀਓ ਨਾਲ ਬਣੇ ਰਹੋ, ਤੁਹਾਡੇ ਕੰਮ ਦੀ ਵੀਡੀਓ ਆ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਤੁਸੀਂ ਦੱਸੋ ਵੀਰੇ? ਠੀਕ?
ਠੀਕ ਠਾਕ। ਆਪਾਂ ਸੁਣਿਆ ਜੀ ਰੱਖੜੀਆਂ ਦੇ ਆਫਰ ਲੱਗੀ ਹੋਈ ਸੋਨੇ ਚਾਂਦੀ ਤੇ।
ਹਾਂਜੀ ਵੀਰੇ, ਹਾਂਜੀ।
ਕੀ ਦਿਖਾਓਗੇ ਸਾਨੂੰ, ਕੀ ਆਫਰ ਲੱਗੀ ਆ?
ਆ ਨਵੀਆਂ ਲਿਆਏ ਅਸੀਂ, ਤੁਹਾਡੇ ਕੋਲ ਵੈਰਾਈਟੀ ਨਵੀਂ ਲੈ ਕੇ ਆਏ ਰੱਖੜੀਆਂ ਦੀ।
ਉੱਚੀ ਬੋਲੋ ਥੋੜ੍ਹਾ ਵੀਰੇ।
ਇਹ ਆਪਾਂ ਰੱਖੜੀ ਲੈ ਕੇ ਆਏ ਆ ਜੀ, ਇਹ ਆਪਣੀ 350 ਰੁਪਏ ਦੀ ਰੱਖੜੀ ਹੈ ਜੀ ਵਾਲੀ।
ਹਾਂਜੀ।
ਤੇ ਆ 300 ਰੁਪਏ ਦੀ ਹੈ ਜੀ ਇਹ।
ਇਹ ਕੰਪਲੀਟ ਸੈੱਟ ਹੋਊ ਵਿੱਚ?
ਇਹ ਕੰਪਲੀਟ ਸੈੱਟ ਹੈ ਜੀ ਸਾਰਾ, ਟੋਟਲੀ ਕੰਪਲੀਟ ਸੈੱਟ ਹੈ ਜੀ।
ਕਿੰਨੇ ਦਾ ਹੈ ਸੈੱਟ?
ਇਹ 350 ਰੁਪਏ ਦਾ ਲਾਇਆ ਜੀ ਆਪਾਂ।
ਓਕੇ, ਵਿੱਚ ਕੀ ਕੀ ਹੈ ਇਹਦੇ?
ਇਹਦੇ ਵਿੱਚ ਨਾਲ ਆਪਣਾ ਚਾਕਲੇਟ ਆ, ਸੰਦੂਰ ਆ, ਨਾਲ ਚਾਵਲ ਆ ਤੇ ਨਾਲ ਰੱਖੜੀ ਆ।
ਪੂਰਾ ਸੈੱਟ ਬਣਾ ਕੇ ਰੱਖਿਆ ਹੋਇਆ।
ਹਾਂ, ਸੈੱਟ ਕੰਪਲੀਟ ਸੈੱਟ ਰੱਖਿਆ ਹੈ ਜੀ ਆਪਾਂ।
ਹਾਂਜੀ ਹਾਂਜੀ, ਓਕੇ, ਅੱਗੇ।
ਆਹ ਰੱਖੜੀ ਆਪਣਾ 300 ਰੁਪਏ ਦੀ ਆਫਰ ਲਾਈ ਹੈ ਜੀ ਵਿੱਚ ਇਹ।
ਇਹ ਚਾਂਦੀ ਦੀ ਹੈ?
ਹਾਂਜੀ ਹਾਂਜੀ, ਚਾਂਦੀ ਦੀ ਹੈ ਜੀ, ਬਿਲਕੁਲ।
ਤੇ ਪਿਛਲੀ ਪਿੱਛੇ ਵੀ ਚਾਂਦੀ ਦੀ ਹੈ?
ਪਿਓਰ ਚਾਂਦੀ ਦੀ ਹੈ ਜੀ ਇਹ। ਪਿੱਛੇ ਵੀ ਚਾਂਦੀ ਦੀ, ਪਿਓਰ ਚਾਂਦੀ ਦੀ ਹੈ ਜੀ ਇਹ। ਇਹ ਵੀ ਪਿਓਰ ਚਾਂਦੀ ਦੀ ਹੈ ਜੀ।
ਇਹ ਰੱਖੜੀ ਚਾਂਦੀ ਦੀ ਹੈ। ਕਿੰਨੇ ਦੀ ਹੈ ਇਹ?
ਇਹ ਵੀਰੇ 300 ਰੁਪਏ ਦੀ ਲਾਈ ਹੈ ਜੀ ਆਪਾਂ ਰੱਖੜੀ ਇਹ।
ਠੀਕ ਹੈ ਵੀਰੇ।
ਇਹ ਆਪਾਂ 350 ਰੁਪਏ ਦਾ ਲਾਇਆ ਜੀ ਇਹ।
ਠੀਕ ਹੈ ਵੀਰੇ।
ਹਾਂਜੀ, ਆਹ ਰੱਖੜੀ ਆਪਾਂ 600 ਰੁਪਏ ਦੀ, ਜਿਹੜੀ ਮਰਜ਼ੀ ਲੈ ਜਾਓ ਸਾਡੇ ਕੋਲ ਆਹ ਵਾਲੀ।
ਆਹ ਵੀਰੇ?
ਆਹ ਵਾਲੀ, ਆਹ ਵਾਲੀ। ਆ ਵੀਰੇ, ਇਹ ਪਿਓਰ ਚਾਂਦੀ ਦੀ ਹੈ ਵੀਰੇ, ਇਹ 925 ਵਾਲੀ ਚਾਂਦੀ ਹੈ ਇਹ।
ਇਹ 600 ਦੀ ਹੈ।
ਇਹ ਪਿਓਰ ਚਾਂਦੀ ਦੇ ਵਿੱਚ ਆਪਾਂ ਬਣਾਈ ਹੈ।
ਕਿੰਨੀ? ਸਿਰਫ 600 ਦੀ?
600 ਰੁਪਏ ਸਿਰਫ, ਓਨਲੀ 600 ਰੁਪਏ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਹੋਰ ਕੀ ਕੀ ਆਈਟਮ ਆਉਂਦੀ ਆ?
ਹੋਰ ਆਪਣੇ ਕੋਲ ਪਾਇਲਾਂ ਬਹੁਤ ਵਧੀਆ ਲਾਈਟ ਵੇਟ ਦੇ ਵਿੱਚ ਆਈਆਂ ਹੋਈਆਂ ਆਪਣੇ ਕੋਲ ਪਾਇਲਾਂ। ਆਹ ਦੇਖੋ।
ਝਾਂਜਰਾਂ।
ਝਾਂਜਰਾਂ ਜੀ, ਹਾਂਜੀ ਹਾਂਜੀ ਹਾਂਜੀ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਆ, ਲੇਟੈਸਟ ਡਿਜ਼ਾਈਨ ਨੇ ਸਾਰੇ।
ਹਾਂਜੀ, ਇਹਨਾਂ ਦਾ ਪ੍ਰਾਈਸ ਸਰ ਇੱਕ ਹੀ ਹੈਗਾ ਫੁੱਲ?
ਨਹੀਂ ਨਹੀਂ, ਅੱਡ ਅੱਡ ਆ ਜੀ, ਵੇਟ ਕਰਕੇ ਹੈ ਜੀ ਸਾਰਾ।
ਅੱਛਾ, ਵੇਟ ਦੇ ਹਿਸਾਬ ਨਾਲ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਫਿਰ ਵੀ ਇਹ ਕਿੰਨੇ ਕੁ ਦੀ ਪੈ ਜੂ ਆਪਾਂ ਨੂੰ?
ਇਹ ਆਪਾਂ ਵੀਰੇ ਲਮਸਮ 2000 ਤੋਂ ਸਟਾਰਟ ਆ।
ਚਾਹੇ 2000 ਦੀ ਬਣਾ ਲਓ,
2000 ਦੀ ਬਣਾ ਲਓ ਤੁਸੀਂ, 1500 ਦੀ ਬਣਾ ਲਓ, ਸਾਰੀ ਆਪਣੇ ਕੋਲ ਰੇਂਜ ਸਾਰੀ ਟੋਟਲੀ ਹੈਗੀ ਹੈ ਅਵੇਲੇਬਲ।
1500 ਤੋਂ ਸ਼ੁਰੂ ਕਰ ਦਿੰਦੇ ਹੋ।
15 ਤੋਂ ਸਟਾਰਟਿੰਗ ਹੈ ਜੀ ਆਪਣੇ ਤੋਂ ਸਾਰੀ।
ਠੀਕ ਆ, ਡਿਜ਼ਾਈਨਿੰਗ ਦੇਖ ਲਓ ਸਾਰੇ, ਵੱਖਰੇ ਵੱਖਰੀ ਜਿੱਦਾਂ ਦੀ ਵੀ ਲੈਣੀ ਹੈ।
ਹਾਂਜੀ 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 ਬਿਲਕੁਲ ਜੀ, ਹਰ ਇੱਕ ਹੈਵੀ ਪੰਜੇਬਾਂ ਵੀ ਆਪਣੇ ਕੋਲ ਅਵੇਲੇਬਲ ਆ ਜੀ ਸਾਰੀਆਂ ਟੋਟਲੀ।
ਓਕੇ ਵੀਰੇ, ਹੋਰ ਵੀਰੇ ਹੋਰ ਕੀ ਕੁਝ?
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ ਗੋਲਡ ਦੀ ਵੈਰਾਈਟੀ ਵੀ ਬਹੁਤ ਜ਼ਿਆਦਾ ਹੈ ਵੀਰੇ।
ਗੋਲਡ ਬਹੁਤ ਹੁੰਦਾ ਬਾਈ ਉਹਨਾਂ ਕੋਲ, ਬਹੁਤ ਜ਼ਿਆਦਾ ਵੈਰਾਈਟੀ ਹੈ, ਜਿੰਨੀ ਮਰਜ਼ੀ ਲੈ ਲਿਓ।
ਗੋਲਡ ਜੀ। ਹਾਂਜੀ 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 ਹਾਂਜੀ, ਜਿੰਨੀ ਮਰਜ਼ੀ ਲੈ ਜੀ, ਸਾਰੇ ਚਾਂਦੀ।
ਬਾਕੀ ਆ ਪਿੱਛੇ ਦੇਖ ਲਓ ਚਾਂਦੀ ਦੀਆਂ ਚੀਜ਼ਾਂ ਬਣੀਆਂ ਜਿੱਦਾਂ ਦੀ ਤੁਸੀਂ ਬਣਾ ਵੀ ਦਿੰਦੇ ਹੋ, ਤਿਆਰ ਵੀ ਕਰਵਾ ਦਿੰਦੇ ਹੋ।
ਹਾਂਜੀ ਬਿਲਕੁਲ ਜੀ ਬਿਲਕੁਲ। ਆਹ ਟੌਪਸ ਹੋ ਗਏ ਜੀ ਇਟਾਲੀਅਨ ਦੇ ਵਿੱਚ ਹੀ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਆਹ ਟੌਪਸ ਲਾਏ ਆ ਜੀ ਇਹ ਚਾਂਦੀ ਦੇ, ਇਹ ਇਟਾਲੀਅਨ ਚਾਂਦੀ ਹੈ ਇਹ।
ਅੱਛਾ ਜੀ, ਇਟਾਲੀਅਨ
ਹਾਂਜੀ, ਇਹ ਕਾਲੇ ਨਹੀਂ ਹੁੰਦੇ, ਨਹੀਂ ਹੁੰਦੇ ਜੀ ਕਾਲੇ ਹੁੰਦੇ।
ਕਾਲੇ ਨਹੀਂ ਹੁੰਦੇ ਪੂਰੀ।
ਇਹ ਜਿੱਦਾਂ ਤੁਸੀਂ ਰੂਟੀਨ 'ਚ ਜਿੱਦਾਂ ਮਰਜ਼ੀ ਵੇਅਰ ਕਰੋ ਜੀ, ਕਾਲੇ ਨਹੀਂ ਹੋਣਗੇ।
ਕਿੰਨੇ ਦੇ ਆ ਇਹ?
ਇਹ ਬਾਈ weight ਆ ਜੀ, ਇਹ ਬਾਈ weight ਆ ਜੀ।
ਬਾਈ ਵੇਟ ਨੇ।
ਕੋਈ 400 ਦੀ, ਕੋਈ 500 ਦੀ, ਕੋਈ 1000 ਦੀ ਜੋੜੀ ਆ, ਅਲੱਗ-ਅਲੱਗ ਰੇਂਜ ਦੇ ਵਿੱਚ ਹੈ ਜੀ।
ਉਹ ਬਾਹਲਾ ਮਹਿੰਗਾ ਤਾਂ ਹੈ ਨਹੀਂ ਗਾ, ਵਧੀਆ ਉਹ ਚਾਂਦੀ ਲੱਗੀ ਹੋਈ ਹੈ, ਡਿਜ਼ਾਈਨਿੰਗ ਵੀ ਦੇਖ ਲਓ।
ਬਿਲਕੁਲ ਬਹੁਤ ਸੋਹਣੀ ਹੈ ਜੀ, ਬਹੁਤ ਸੋਹਣੀ ਹੈ ਜੀ ਇਹ। ਹਾਂਜੀ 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 ਜੀ, ਬਹੁਤ ਸੋਹਣੀ ਹੈ ਜੀ ਇਹ।
ਠੀਕ ਆ ਵੀਰੇ, ਬਾਕੀ ਤੁਸੀਂ ਦੁਕਾਨ ਤੇ ਵਿਜ਼ਿਟ ਕਰੋ ਬਾਈ, ਉਹਨਾਂ ਕੋਲ ਕਾਫੀ ਰੇਟ ਠੀਕ ਨੇ ਤੇ ਰੱਖੜੀਆਂ ਦੇ ਆਫਰ ਲੱਗਿਆ ਹੋਇਆ ਵਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਤੇ ਆਪਾਂ ਸੋਨੇ ਦੇ ਵਿੱਚ ਆਪਾਂ ਇੰਸ਼ੋਰੈਂਸ ਕਰਕੇ ਦੇ ਰਹੇ ਅਸੀਂ ਤੁਹਾਨੂੰ ਗੋਲਡ ਦੀ।
ਤੁਹਾਨੂੰ ਹੋਰ ਵੀਡੀਓ ਦਵਾਂਗੇ।
ਤੁਸੀਂ ਸਾਡੇ ਕੋਲ ਗੋਲਡ ਦੀ ਕੋਈ ਵੀ ਆਈਟਮ ਪਰਚੇਜ ਕਰਦੇ ਹੋ ਤੇ ਅਸੀਂ ਤੁਹਾਨੂੰ ਇੰਸ਼ੋਰੈਂਸ ਕਰਕੇ ਦੇਵਾਂਗੇ ਫ੍ਰੀ ਦੇ ਵਿੱਚ, ਕੋਈ ਚਾਰਜਿਸ ਨਹੀਂ ਲਵਾਂਗੇ ਅਸੀਂ ਤੁਹਾਨੂੰ ਉਹਦੇ ਵਿੱਚ, ਫ੍ਰੀ ਆਫ ਕੋਸਟ ਕਰਕੇ ਦੇਵਾਂਗੇ ਅਸੀਂ।
ਓਕੇ, ਫ੍ਰੀ ਹੈ। ਓਕੇ ਭਾਜੀ, ਠੀਕ ਹੈ ਵੀਰੇ, ਓਕੇ।
ਹਾਂਜੀ ਹਾਂਜੀ ਹਾਂਜੀ।
ਆ ਬਾਕੀ ਤੁਸੀਂ ਦੇਖ ਲਓ ਬਾਈ, ਸ਼ਾਪ ਤੁਹਾਡੇ ਸਾਹਮਣੇ ਹੀ ਆ। ਆ ਇੱਧਰ ਵੀ ਲੱਗੇ ਹੋਏ ਨੇ ਹੁੰਦੀਆਂ ਡਿਫਰੈਂਟ, ਜੀ ਮਰਜ਼ੀ ਚੱਕੋ ਭਾਈ, ਉਹਨਾਂ ਕੋਲ ਵੈਰਾਈਟੀ ਤਾਂ ਕਾਫੀ ਆ। ਸੈੱਟ ਆ ਜੀ, ਚਲ ਹਾਂ, ਇਹ 1.5 ਤੋਲੇ ਦਾ ਸੈੱਟ ਆ।
ਸਿਰਫ ਆਹ 1.5 ਤੋਲੇ ਦੇ ਸੈੱਟ ਹੈ ਜੀ ਵਾਲਾ ਜਿਹੜਾ ਤੁਸੀਂ ਦੇਖ ਰਹੇ ਹੋ। ਸਿਰਫ ਨਹੀਂ ਆਹ ਤੇ 4 ਤੋਲੇ ਦਾ ਜੀ, ਉਹ ਅੱਗੇ ਵਾਲਾ ਜਿਹੜਾ ਸੈਂਟਰ ਵਾਲਾ। ਹਾਂਜੀ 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 1.5 ਤੋਲੇ
ਆ ਜੀ, ਇਹ 1.5 ਤੋਲੇ ਦਾ ਵਾ। ਠੀਕ ਹੈ ਜੀ। ਬਾਕੀ ਸਾਰੀ ਆਈਟਮ ਤੁਹਾਡੇ ਸਾਹਮਣੇ ਹੀ ਆ, ਸਾਰਾ ਕੁਝ ਹੀ ਪਿਆ ਵਾ।
10 ਗ੍ਰਾਮ 'ਚ ਵੀ ਸੈੱਟ ਸਾਡੇ ਕੋਲ ਅਵੇਲੇਬਲ ਹੈ ਜੀ।
10 ਗ੍ਰਾਮ ਚ ਵੀ ਸੈੱਟ ਦੇ ਦਿੰਦੇ ਹੋ?
ਹਾਂਜੀ ਹਾਂਜੀ, ਸਾਡੇ ਕੋਲ 10 ਗ੍ਰਾਮ ਦੇ ਵਿੱਚ ਜੀ। ਹਾਂਜੀ ਬਿਲਕੁਲ ਜੀ ਬਿਲਕੁਲ, 10 ਗ੍ਰਾਮ ਦੇ ਵਿੱਚ।
ਓਕੇ ਵੀਰੇ,
ਹਾਂਜੀ ਹਾਂਜੀ, ਇੱਕ ਮਿੰਟ ਦਿਖਾਉਂਦਾ ਮੈਂ ਤੁਹਾਨੂੰ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਵੇਟ ਘੱਟੋ ਘੱਟ ਦੇਖੋ, ਘੱਟੋ ਘੱਟ ਵੇਟ ਆਇਆ ਆਪਣਾ।
ਚਲੋ ਚਲੋ, ਹਾਂ ਹਾਂਜੀ, ਇਹ 10 ਗ੍ਰਾਮ ਦਾ ਹੋ ਗਿਆ।
ਇਹ ਆਪਣਾ 9 ਗ੍ਰਾਮ 570 ਜਾਂ 10 ਗ੍ਰਾਮ ਦਾ, 11 ਗ੍ਰਾਮ, 13 ਗ੍ਰਾਮ ਦਾ ਹੈ ਨਾ ਜੀ।
ਓਕੇ, ਡਿਜ਼ਾਈਨਿੰਗ ਤਾਂ ਬਹੁਤ ਹੈ ਨਾ।
ਸਾਰੇ ਕੋਲ ਡਿਜ਼ਾਈਨਿੰਗ ਆਪਣੇ ਕੋਲ ਬਹੁਤ ਸੋਹਣੀ ਹੈ ਜੀ।
ਤੇ ਬਾਕੀ ਬਾਈ ਹੁਣ ਤਿਆਰ ਵੀ ਕਰ ਦਿੰਦੇ ਹੋ ਤੁਸੀਂ ਜਿੱਦਾਂ ਦਾ ਆਪਾਂ ਕਹੋ?
ਹਾਂਜੀ ਹਾਂਜੀ, ਔਨ ਕਸਟਮਰ ਦੇ ਔਨ ਆਰਡਰ ਤੇ ਵੀ ਆਪਾਂ ਤਿਆਰ ਕਰਦੇ ਆ, ਸੇਮ ਕਾਪੀ ਕਰੀਦਾ ਜੀ ਆਪਾਂ ਡਿਜ਼ਾਈਨ, ਜਿੱਦਾਂ ਦਾ ਤੁਸੀਂ ਉਹ ਦਿਓਗੇ ਸੇਮ ਆਪਾਂ ਨਾਲ ਦਾ ਸੇਮ ਤਿਆਰ ਕਰਕੇ ਦੇਵਾਂਗੇ।
ਠੀਕ, ਓਕੇ ਵੀਰੇ। ਬਾਕੀ ਆ ਦੇਖ ਲਓ ਕਾਫੀ ਕੁਛ ਆ।
ਤੇ ਨਾਲ ਵਿਦ ਇੰਸ਼ੋਰੈਂਸ ਅਸੀਂ ਫ੍ਰੀ ਦੇ ਰਹੇ ਹਾਂ ਜੀ। ਇਹੀ ਤੁਹਾਨੂੰ ਆਫਰ ਦੇ ਵਿੱਚ, ਕਹਿੰਦਾ ਮਤਲਬ ਰੱਖੜੀ ਕਰਕੇ ਆਪਾਂ ਤੁਹਾਨੂੰ ਆਫਰ ਦੇ ਵਿੱਚ ਹੀ ਦੇ ਰਹੇ ਹਾਂ। ਇੰਸ਼ੋਰੈਂਸ ਪੂਰੀ ਫੁੱਲ ਇੰਸ਼ੋਰੈਂਸ ਆ। ਜੇ ਤੁਹਾਡੇ ਨਾਲ ਕੋਈ ਹੈਪਨਿੰਗ ਹੋ ਜਾਂਦੀ ਆ ਤੇ ਕੰਪਨੀ ਕਲੇਮ ਕਰੋ ਤਾਂ ਤੁਹਾਨੂੰ ਪੂਰਾ ਰਿਫੰਡ ਮਿਲੇਗਾ ਜੀ ਉਸ ਚੀਜ਼ ਦਾ ਪੂਰਾ।
Okay Bhai, thank you.
Okay, thank Guru Nanak Dev ji ਦਾ ਜੀ ਸੋਨੇ ਦਾ ਫਰੇਮ ਹੈ ਜੀ ਇਹ।
Nanak Dev ji ਦੀ ਆਈ ਇਹ? ਓਕੇ, ਫਰੇਮ ਬਣਾਇਆ ਹੋਏ ਨੇ, ਠੀਕ ਹੈ, ਸੋਨੇ ਦਾ ਫਰੇਮ ਬਣਾਇਆ,
ਹਾਂਜੀ ਹਾਂਜੀ ਹਾਂਜੀ। ਆਹ ਲక్ష్ਮੀ ਮਾਤਾ ਦਾ ਜੀ ਆਪਣੇ ਕੋਲ।
ਮਾਤੇ ਬਣਾਇਆ ਦੇਖੋ
ਪਰ ਕੋਲ ਬਰਤਨ ਸਾਰੇ ਅਵੇਲੇਬਲ ਆ ਜੀ, ਗਲਾਸ ਵਗੈਰਾ ਸਾਰੇ ਟੋਟਲੀ ਅਵੇਲੇਬਲ, ਚਾਂਦੀ ਦੇ ਸਾਰੇ ਅਵੇਲੇਬਲ ਆ ਜੀ ਆਪਣੇ ਕੋਲ, ਹਾਜ਼ਰ ਆਪਣੇ ਕੋਲ ਤਿਆਰ ਨੇ ਜੀ ਸਾਰਾ ਕੁਛ।
ਚਾਂਦੀ ਦੇ। ਓਕੇ ਭਾਜੀ, ਠੀਕ ਆ ਭਾਜੀ।
ਠੀਕ।